Guru Nanak Khalsa Missionary Educational and Charitable Trust ਅਤੇ ਗੁਰੂ ਖਾਲਸਾ ਸਕੂਲ ਲੁਹਾਰਾਂ ਚਾੜ੍ਹਕੇ ਭੋਗਪੁਰ ਵਿਖੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਨੂੰ ਸਮਰਪਿਤ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਅਤੇ ਭੋਗ ਪੈਣ ਉਪਰੰਤ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ ਗਈ। ਇਸ ਮੌਕੇ ਇੰਸਟੀਚਿਊਟ ਦੀਆਂ ਵਿਦਿਆਰਥਣਾਂ ਵੱਲੋਂ ਸ਼ਬਦ ਕੀਰਤਨ ਅਤੇ ਢਾਡੀ ਵਾਰਾਂ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ ਗਿਆ ਅਤੇ ਦੂਰੋਂ ਨੇੜਿਓਂ ਆਈਆਂ ਸੰਗਤਾਂ ਨੇ ਗੁਰੂ ਚਰਨਾਂ 'ਚ ਨਤਮਸਤਕ ਹੋ ਕੇ ਆਪਣੇ ਜੀਵਨ ਸਫਲੇ ਕੀਤੇ।
ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦੇਵਾਇਓ। ਕਰ ਕਿਰਪਾ ਹਰ ਨਾਮ ਦੇਵਾਇਓ, ਸੰਤ ਜਨਾ ਮਿਲ ਹਰ ਜਸ ਗਾਇਓ। ਸੰਤ ਜਨਾ ਮਿਲ ਹਰ ਜਸ ਗਾਇਓ। ਗੁਰੂ ਜੀ ਗ੍ਰੰਥ ਸਾਹਿਬ ਕਰੋ ਕਿਰਪਾ ਪੂਰੇ ਸਿੱਖ ਪੰਥ ਤੇ। ਗੁਰੂ ਘਰ ਵਿੱਚ ਪੈ ਗਈਆਂ ਨੇ ਵੰਡੀਆਂ, ਗੁਰੂ ਘਰ ਵਿੱਚ ਪੈ ਗਈਆਂ ਨੇ ਵੰਡੀਆਂ, ਤੁਸੀਂ ਕਰੇ ਹੋ ਭਲੀ। ਗੋਲਕਾਂ ਦੇ ਉੱਤੇ ਕਰ ਲਿਆ ਕਬਜ਼ਾ, ਕੁੱਤੀ ਚੋਰਾਂ ਨਾਲ ਰਲੀ। ਗੋਲਕਾਂ ਦੇ ਉੱਤੇ ਕਰ ਲਿਆ ਕਬਜ਼ਾ, ਕੁੱਤੀ ਚੋਰਾਂ ਨਾਲ ਰਲੀ। ਬਗਲੇ ਨੇ ਬਾਣਾ ਪਾ ਕੇ ਰੋਬ ਪਾਇਆ ਹੈ ਸਾਗਰਾਂ ਦੇ ਅੰਤ ਤੇ। ਗੁਰੂ ਜੀ ਗ੍ਰੰਥ ਸਾਹਿਬ ਕਰੋ ਕਿਰਪਾ ਪੂਰੇ ਸਿੱਖ ਪੰਥ ਤੇ। ਗੋਪਾਲ ਗੋਬਿੰਦ ਨ ਕਬਹੂ ਚੂਰੀਐ, ਮਿਲ ਗੋਪਾਲ ਗੋਬਿੰਦ ਨ ਕਬਹੂ ਚੂਰੀਐ। ਆਸਾ ਬੰਦੀ ਆਸ ਗੁਸਾਈ ਪੂਰੀਐ, ਆਸਾ ਬੰਦੀ ਆਸ ਗੁਸਾਈ ਪੂਰੀਐ।
ਇਸ ਮੌਕੇ ਪੰਥ ਦੇ ਵਿਦਵਾਨਾਂ ਨੇ ਆਪਣੇ ਵਿਚਾਰ ਵੀ ਸਾਂਝੇ ਕੀਤੇ ਅਤੇ Guru Nanak Khalsa Missionary Educational and Charitable Trust ਅਤੇ ਗੁਰੂ ਖਾਲਸਾ ਸਕੂਲ ਲੁਹਾਰਾਂ ਚਾੜ੍ਹਕੇ ਭੋਗਪੁਰ ਦੇ ਅਧਿਆਪਕ ਸਹਿਬਾਨ, ਵਿਦਿਆਰਥੀ ਤੇ ਉਹਨਾਂ ਦੇ ਮਾਤਾ-ਪਿਤਾ, ਪੰਥ ਦੇ ਵਿਦਵਾਨ, ਬੁੱਧੀਜੀਵੀ ਆਦਿ ਤੋਂ ਇਲਾਵਾ ਹੋਰ ਵੀ ਮਹਾਨ ਸ਼ਖਸੀਅਤਾਂ ਹਾਜ਼ਰ ਸਨ। ਭੋਗਪੁਰ ਤੋਂ ਗੁਰਪ੍ਰੀਤ ਸਿੰਘ ਭੋਗਲ ਦੀ ਖਾਸ ਰਿਪੋਰਟ।